ਨਮਸਕਾਰ, ਸਤਿ ਸ਼੍ਰੀ ਅਕਾਲ। Can Tv Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ, ਲੈ ਕੇ ਹਾਜ਼ਰ ਹਾਂ ਤੁਹਾਡੇ ਨਾਲ ਅੱਜ ਵਿਦੇਸ਼ ਦੇ ਬੁਲੇਟਿਨ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਆਪਾਂ ਅੱਜ ਦੀ ਹੈਡਲਾਈਨਸ ਦੀ। ਭਾਰਤ ਪਾਕਿਸਤਾਨ ਸਮਝੌਤੇ ਦੇ ਪੰਜ ਦਿਨਾਂ ਬਾਅਦ ਪਲਟੇ ਟਰੰਪ, ਕਿਹਾ ਮੈਂ ਦੋਨਾਂ ਦੇਸ਼ਾਂ 'ਚ ਯੁੱਧ ਰੋਕਣ ਦੀ ਸਿਰਫ ਕੀਤੀ ਮਦਦ, ਹੋ ਸਕਦੇ ਸੀ ਦੋਹਾਂ ਦੇਸ਼ਾਂ 'ਚ ਹਮਲੇ। ਟਰੰਪ ਨੇ ਯੂਏਈ ਦੇ ਨਾਲ ਕੀਤੀ ਵੱਡੀ ਡੀਲ, ਦੋ ਸੌ ਅਰਬ ਡਾਲਰ ਦੀ ਡੀਲ ਦਾ ਕੀਤਾ ਐਲਾਨ, ਏਆਈ ਦੇ ਖੇਤਰ 'ਚ ਸਹਿਯੋਗ ਵਧਾਉਣ ਦਾ ਕੀਤਾ ਫੈਸਲਾ। ਡੋਨਾਲਡ ਟਰੰਪ ਦੇ ਮੁਕੇਸ਼ ਅੰਬਾਨੀ ਨਾਲ ਕੀਤੀ ਮੁਲਾਕਾਤ, ਕਤਰ ਦੌਰੇ ਦੌਰਾਨ ਹੋਈ ਗੱਲਬਾਤ। ਤਾਂ ਵਧਦੇ ਅੱਜ ਦੀਆਂ ਮੁੱਖ ਖਬਰਾਂ ਦੇ ਵੱਲ। ਇਸ ਵੇਲੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਜਿਹੜੇ ਨੇ ਉਹ ਕਤਰ ਦੌਰੇ ਤੇ ਨਿਕਲੇ ਹੋਏ ਨੇ, ਸਾਊਦੀ ਅਰਬ ਦੌਰੇ ਤੇ ਨਿਕਲੇ ਹੋਏ ਨੇ, ਜਿਸ ਤੋਂ ਬਾਅਦ ਉੱਥੇ ਪਹੁੰਚ ਕੇ ਉਹ ਕਈ ਵੱਡੀ ਬਿਜ਼ਨਸ ਡੀਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਉਸੇ ਦੇ ਦੌਰਾਨ ਉਹਨਾਂ ਦੇ ਵੱਲੋਂ ਹੋਰ ਵੀ ਕਈ ਬਿਜ਼ਨਸ ਡੀਲਸ ਜਿਹੜੀਆਂ ਨੇ ਕੀਤੀਆਂ ਗਈਆਂ ਨੇ। ਤਾਂ ਦੱਸ ਦਈਏ ਮੁਕੇਸ਼ ਅੰਬਾਨੀ ਦੇ ਨਾਲ ਵੀ ਉਹਨਾਂ ਦੀ ਗੱਲਬਾਤ ਹੋਈ ਹੈ, ਪਰ ਕੀ ਗੱਲਬਾਤ ਹੋਈ ਹੈ ਇਸ ਦਾ ਹਲੇ ਨਹੀਂ ਪਤਾ ਲੱਗ ਪਾਇਆ। ਪਰ ਉੱਥੇ ਹੀ ਦੱਸ ਦਈਏ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਇਸ ਸਮੇਂ ਸਾਊਦੀ ਅਰਬ, ਕਤਰ ਤੇ ਯੂਏਈ ਦੇ ਦੌਰੇ ਤੇ ਨੇ, ਜਿੱਥੇ ਸਾਊਦੀ ਅਰਬ ਨੇ ਅਮਰੀਕੀ ਰਾਸ਼ਟਰਪਤੀ ਦੇ ਨਾਲ ਇੱਕ ਸੌ ਬਿਆਲੀ ਬਿਲੀਅਨ ਡਾਲਰ ਦੇ ਹੁਣ ਤੱਕ ਦੇ ਸਭ ਤੋਂ ਵੱਡੇ ਰੱਖਿਆ ਸੌਦੇ ਦੇ ਦਸਤਖਤ ਕੀਤੇ ਨੇ। ਇਸ ਦੌਰਾਨ ਸਾਊਦੀ ਅਰਬ ਨੇ ਅਮਰੀਕਾ ਦੇ ਵਿੱਚ ਆਰਟੀਫੀਸ਼ੀਅਲ ਇਸ ਦੌਰਾਨ ਸਾਊਦੀ ਅਰਬ ਨੇ ਅਮਰੀਕਾ ਦੇ ਵਿੱਚ ਆਰਟੀਫੀਸ਼ੀਅਲ ਐਮਰਜੈਂਸੀ ਅਤੇ ਤਕਨੀਕੀ ਖੇਤਰ ਦੇ ਵਿੱਚ ਛੇ ਸੌ ਬਿਲੀਅਨ ਡਾਲਰ ਦਾ ਨਿਵੇਸ਼ ਕਰਨ ਦਾ ਵਾਅਦਾ ਵੀ ਕੀਤਾ ਹੈ। ਜਿਸ ਤੋਂ ਬਾਅਦ ਅਮਰੀਕੀ ਰਾਸ਼ਟਰਪਤੀ ਟਰੰਪ ਕਤਰ ਦੇ ਰਾਜਧਾਨੀ ਦੋਹਾ ਪਹੁੰਚੇ, ਜਿਸ ਤੋਂ ਬਾਅਦ ਉੱਥੇ ਉਹਨਾਂ ਨੇ ਵੀ ਬਿਜ਼ਨਸ ਡੀਲ ਕੀਤੀ। ਇਸ ਦੌਰਾਨ ਉੱਥੇ ਰਿਲਾਇੰਸ ਇੰਡਸਟਰੀ ਦੇ ਚੇਅਰਮੈਨ ਮੁਕੇਸ਼ ਅੰਬਾਨੀ ਵੀ ਇਸ ਦੌਰੇ ਤੇ ਨਜ਼ਰ ਆਏ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਮੁਲਾਕਾਤ ਕੀਤੀ। ਤੁਹਾਨੂੰ ਦੱਸ ਦਈਏ ਰਿਲਾਇੰਸ ਇੰਡਸਟਰੀ ਕਤਰ ਦੇ ਨਾਲ ਕੱਚੇ ਤੇਲ ਦਾ ਵਪਾਰ ਕਰਦੀ ਹੈ। ਮੁਕੇਸ਼ ਅੰਬਾਨੀ ਨੂੰ ਮਿਲਦੇ ਸਮੇਂ ਡੋਨਾਲਡ ਟਰੰਪ ਦੀ ਕਈ ਸਾਰੀ ਗੱਲਬਾਤ ਹੋਈ। ਹਾਲਾਂਕਿ ਇਹ ਗੱਲਬਾਤ ਕੀ ਸੀ ਤੇ ਇਸ ਦੇ ਵਿੱਚ ਕੀ ਸਾਹਮਣੇ ਆਇਆ ਹਾਲੇ ਤੱਕ ਇਸ ਦਾ ਪਤਾ ਨਹੀਂ ਲੱਗਿਆ, ਪਰ ਗੱਲਬਾਤ ਕੀਤੀ ਹੈ ਬਿਜ਼ਨਸ ਨੂੰ ਲੈ ਕੇ ਗੱਲਬਾਤ ਸੀ ਜਾਂ ਹੋਰ ਕਿਸੇ ਚੀਜ਼ ਨੂੰ, ਇਹ ਹਜੇ ਨਹੀਂ ਸਾਹਮਣੇ ਆਇਆ, ਕਿ ਨਹੀਂ ਕਹਿ ਸਕਦੇ ਆਖਰ ਕੀ ਸੀ। ਪਰ ਉੱਥੇ ਪਹੁੰਚ ਕੇ ਡੋਨਾਲਡ ਟਰੰਪ ਨੇ ਗੱਲਬਾਤ ਕੀਤੀ ਹੈ ਮੁਕੇਸ਼ ਅੰਬਾਨੀ ਦੇ ਨਾਲ ਤੇ ਬਿਲੀਅਨਸ ਦੀ ਜਿਹੜਾ ਹੈ ਇੱਕ ਡੀ ਬਿਜ਼ਨਸ ਡੀਲ ਵੀ ਜਿਹੜੀ ਹੈ ਸਾਈਨ ਕੀਤੀ ਹੈ। ਉੱਥੇ ਹੀ ਹੁਣ ਅੱਗੇ ਅਸੀਂ ਗੱਲ ਕਰੀਏ ਤਾਂ ਭਾਰਤ ਪਾਕਿਸਤਾਨ ਦੇ ਵਿੱਚ ਸੀਜ਼ਫਾਇਰ ਤੋਂ ਬਾਅਦ ਡੋਨਾਲਡ ਟਰੰਪ ਜਿਹੜੇ ਨੇ ਲਗਾਤਾਰ ਇਸ ਦਾ ਕ੍ਰੈਡਿਟ ਲੈਂਦੇ ਹੋਏ ਨਜ਼ਰ ਆ ਰਹੇ ਸੀ, ਪਰ ਇਸ ਕ੍ਰੈਡਿਟ ਤੋਂ ਬਾਅਦ ਹੁਣ ਉਹ ਇਸ ਤੇ ਪਲਟਦੇ ਹੋਏ ਨਜ਼ਰ ਆਏ ਨੇ। ਸੋ ਇਹ ਬੇਹੱਦ ਹੀ ਵੱਡੀ ਤੇ ਖਾਸ ਖਬਰ ਹੋ ਜਾਂਦੀ ਹੈ, ਜਿੱਥੇ ਇੱਕ ਪਾਸੇ ਸੀਜ਼ਫਾਇਰ ਭਾਰਤ ਤੇ ਪਾਕਿਸਤਾਨ ਦੇ ਵਿੱਚ ਕਰਵਾਉਣ ਦਾ ਲਗਾਤਾਰ ਉਹ ਸ਼੍ਰੇਅ ਲੈਂਦੇ ਹੋਏ, ਇੱਕ ਕ੍ਰੈਡਿਟ ਲੈਂਦੇ ਹੋਏ ਨਜ਼ਰ ਆਏ, ਉਸ ਤੋਂ ਬਾਅਦ ਉਹਨਾਂ ਨੇ ਇਸ ਪੰਜ ਦਿਨਾਂ ਬਾਅਦ ਇਸ ਤੇ ਪਲਟੀ ਖਾਈ ਹੈ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਪੰਜ ਦਿਨ ਬਾਅਦ ਭਾਰਤ ਪਾਕਿਸਤਾਨ ਦੇ ਵਿੱਚ ਸੀਜ਼ਫਾਇਰ ਕਰਾਉਣ ਦੇ ਬਿਆਨ ਤੇ ਪਲਟਦੇ ਹੋਏ ਨਜ਼ਰ ਆਏ ਨੇ। ਉਹਨਾਂ ਨੇ ਕਿਹਾ ਹੈ ਜੋ ਤੇ ਉਹਨਾਂ ਦਾ ਉਹਨਾਂ ਦਾ ਕਹਿਣਾ ਹੈ ਕਿ ਦੋਵੇਂ ਪੱਖਾਂ ਦੇ ਵਿੱਚ ਕੇਵਲ ਉਹਨਾਂ ਨੇ ਗੱਲਬਾਤ ਕਰਾਈ ਹੈ, ਉਸ ਦੀ ਮਦਦ ਕੀਤੀ ਹੈ।
ਹੋਰ ਕੁਝ ਵੀ ਨਹੀਂ। ਟਰੰਪ ਨੇ ਕਿਹਾ, ਮੈਂ ਇਹ ਨਹੀਂ ਚਾਹੁੰਦਾ ਸੀ ਕਿ ਕਿਸੇ ਤਰ੍ਹਾਂ ਦੀ ਕੋਈ ਹਾਨੀ ਹੋਵੇ, ਲੇਕਿਨ ਇਹ ਪੱਕਾ ਸੀ ਜੇਕਰ ਅੱਗੇ ਵੀ ਇਹ ਯੁੱਧ ਚੱਲਦਾ ਰਹਿੰਦਾ ਤਾਂ ਬਹੁਤ ਹੀ ਨੁਕਸਾਨ ਹੋ ਸਕਦਾ ਸੀ, ਜਿਸ ਕਰਕੇ ਸਿਰਫ ਮੈਂ ਇਸ ਤੇ ਰੋਕਣ ਦੇ ਲਈ ਮਦਦ ਕੀਤੀ ਹੈ। ਇਸ ਦੇ ਵਿੱਚ ਭਿਆਨਕ ਹਮਲੇ ਦੇ ਵਿੱਚ ਕੁਝ ਵੀ ਨਹੀਂ ਨਿਕਲਣਾ ਸੀ, ਜਿਸ ਕਰਕੇ ਕੇਵਲ ਇਸ ਯੁੱਧ ਨੂੰ ਰੋਕਣਾ ਹੀ ਬੇਹੱਦ ਜ਼ਰੂਰੀ ਸੀ। ਦੋਹਾਂ ਦੇਸ਼ਾਂ ਦੇ ਵਿੱਚ ਮਿਸਾਈਲ ਦਾਗਣੀ ਸ਼ੁਰੂ ਹੋ ਗਈ ਸੀ, ਲੇਕਿਨ ਹੁਣ ਸਭ ਸੈਟਲ ਕਰ ਦਿੱਤਾ ਗਿਆ। ਟਰੰਪ ਨੇ ਦਸ ਮਈ ਨੂੰ ਦੋਹਾਂ ਪੱਖਾਂ ਦੇ ਵਿੱਚ ਐਲਾਨ ਕੀਤਾ ਸੀ ਸੀਜ਼ਫਾਇਰ ਦਾ। ਉਹਨਾਂ ਨੇ ਕਿਹਾ ਸੀ, ਇਹ ਐਲਾਨ ਦੀ ਖੁਸ਼ੀ ਹੈ ਮੈਨੂੰ ਕਿ ਦੋਨਾਂ ਦੇ ਵਿੱਚ ਜਿਹੜਾ ਯੁੱਧ ਹੈ ਰੁਕ ਗਿਆ, ਕਿਉਂਕਿ ਲੰਬੇ ਸਮੇਂ ਤੋਂ ਜਿਹੜਾ ਯੁੱਧ ਚੱਲਦਾ ਪਿਆ ਸੀਗਾ ਤੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਹੁਣ ਬਿਲਕੁਲ ਹੀ ਸ਼ਾਂਤੀ ਹੈ, ਤਣਾਅਪੂਰਨ ਮਾਹੌਲ ਨਹੀਂ ਹੈ। ਹੋਰ ਇਹ ਵੀ ਗੱਲ ਕਹੀ ਗਈ ਹੈ, ਲੰਬੇ ਸਮੇਂ ਤੋਂ ਭਾਰਤ ਤੇ ਪਾਕਿਸਤਾਨ ਦੇ ਵਿੱਚ ਅਜਿਹਾ ਹੀ ਮਾਹੌਲ ਦੇਖਿਆ ਜਾਂਦਾ ਹੈ। ਸ਼ੁਰੂ ਤੋਂ ਹੀ ਦੋਵੇਂ ਦੇਸ਼ ਜਿਹੜੇ ਨੇ ਉਹ ਇੱਕ ਦੂਸਰੇ ਦੇ ਕੱਟੜ ਦੁਸ਼ਮਣ ਬਣਦੇ ਹੋਏ ਦਿਖਾਈ ਦਿੱਤੇ ਨੇ, ਪਰ ਇਸ ਚੀਜ਼ ਨੂੰ ਰੋਕਣਾ ਬੇਹੱਦ ਜ਼ਰੂਰੀ ਸੀ ਕਿਉਂਕਿ ਇਸ ਦੇ ਜਿਹੜੇ ਅੱਗੇ ਨਤੀਜੇ ਨਿਕਲਣੇ ਸੀ ਉਹ ਬੜੇ ਹੀ ਭਿਆਨਕ ਹੋ ਸਕਦੇ ਸੀ, ਜਿਸ ਕਰਕੇ ਕੇਵਲ ਇਹ ਮਦਦ ਕੀਤੀ ਹੈ ਤੇ ਸੀਜ਼ਫਾਇਰ ਕਰਕੇ ਇਸ ਯੁੱਧ ਨੂੰ ਰੋਕਿਆ। ਤਾਂ ਪੰਜ ਦਿਨ ਬਾਅਦ ਜੋ ਪਲਟੀ ਖਾਂਦੇ ਹੋਏ ਨਜ਼ਰ ਆਏ ਨੇ ਡੋਨਾਲਡ ਟਰੰਪ, ਆਖਰ ਕਿਉਂ? ਸਵਾਲ ਇਹ ਉੱਠ ਰਿਹਾ ਹੈ ਆਖਰ ਕਿਉਂ, ਕਿਉਂਕਿ ਲਗਾਤਾਰ ਉਹ ਇਸ ਦਾ ਸ਼੍ਰੇਅ ਲੈਂਦੇ ਹੋਏ ਨਜ਼ਰ ਆ ਰਹੇ ਸੀ। ਲਗਾਤਾਰ ਅਸੀਂ ਦੇਖ ਰਹੇ ਹਾਂ ਕਿ ਡੋਨਾਲਡ ਟਰੰਪ ਜਿਹੜੇ ਨੇ ਉਹ ਬਿਜ਼ਨਸ ਦੌਰੇ ਤੇ ਨਿਕਲੇ ਹੋਏ ਨੇ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਵੱਡੀਆਂ ਵੱਡੀਆਂ ਡੀਲਸ ਸਾਈਨ ਕੀਤੀਆਂ ਜਾ ਰਹੀਆਂ ਨੇ। ਇੱਕ ਪਾਸੇ ਉਹ ਮੁਕੇਸ਼ ਅੰਬਾਨੀ ਨਾਲ ਗੱਲਬਾਤ ਕਰਦੇ ਹੋਏ ਦਿਖਾਈ ਦਿੰਦੇ ਨੇ ਤੇ ਦੂਸਰੇ ਪਾਸੇ ਉਹ ਯੂ ਏ ਈ ਦੇ ਨਾਲ ਵੱਡੀ ਬਿਜ਼ਨਸ ਡੀਲ ਸਾਈਨ ਕਰਦੇ ਹੋਏ ਵੀ ਦਿਖਾਈ ਦਿੱਤੇ ਨੇ। ਦੱਸ ਦਈਏ, ਡੋਨਾਲਡ ਟਰੰਪ ਨੇ ਯੂ ਏ ਈ ਦੇ ਨਾਲ ਦੋ ਹਜ਼ਾਰ ਅਰਬ ਡਾਲਰ ਯਾਨੀ ਕਿ ਇੱਕ ਦਸ਼ਮਲਵ ਛੇ ਲੱਖ ਕਰੋੜ ਦੀ ਡੀਲ ਦੀ ਘੋਸ਼ਣਾ ਕੀਤੀ ਹੈ। ਦੋਨੋਂ ਦੇਸ਼ਾਂ ਦੇ ਏ ਆਈ ਯਾਨੀ ਕਿ ਆਰਟੀਫਿਸ਼ੀਅਲ ਏਜੰਸੀ ਦੇ ਖੇਤਰ ਦੇ ਵਿੱਚ ਸਹਿਯੋਗ ਵਧਾਉਣ ਨੂੰ ਲੈ ਕੇ ਇਹ ਡੀਲ ਕੀਤੀ ਗਈ ਹੈ। ਇਸ ਦੇ ਵਿੱਚ ਖਾੜੀ ਖੇਤਰ ਦੇ ਕੁੱਲ ਨਿਵੇਸ਼ ਦੀ ਗੱਲ ਕਰੀਏ ਤੇ ਸਮਝੌਤੇ ਦੀ ਪੰਦਰਾਂ ਕਰੋੜ ਰੁਪਏ ਦੋ ਯਾਨੀ ਕਿ ਦੋ ਟ੍ਰਿਲੀਅਨ ਡਾਲਰ ਤੋਂ ਜ਼ਿਆਦਾ ਇਹ ਰਕਮ ਦੱਸੀ ਜਾ ਰਹੀ ਹੈ। ਟਰੰਪ ਨੇ ਕਿਹਾ ਹੈ ਕਿ ਸੌਦਾ ਅਮਰੀਕੀ ਲੋਕਾਂ ਦੇ ਲਈ ਬਾਜ਼ਾਰ ਦੇ ਅਵਸਰ ਵਧਾਏਗਾ, ਆਰਥਿਕ ਤੇ ਰਾਸ਼ਟਰੀ ਸੁਰੱਖਿਆ ਨੂੰ ਵੀ ਮਜ਼ਬੂਤ ਕਰੇਗਾ, ਜਿਸ ਕਰਕੇ ਇਹ ਸੌਦਾ ਕੀਤਾ ਗਿਆ। ਡੋਨਾਲਡ ਟਰੰਪ ਨੇ ਆਪਣੇ ਮਿਡਲ ਈਸਟ ਦੌਰੇ ਤੇ ਆਖਰੀ ਦਿਨ ਯੂ ਏ ਈ ਪਹੁੰਚੇ ਤੇ ਉੱਥੇ ਅਬੂ ਧਾਬੀ ਦੇ ਵਿੱਚ ਜਾ ਕੇ ਜਾਇਦ ਏਅਰਪੋਰਟ ਤੇ ਰਾਸ਼ਟਰਪਤੀ ਮੁਹੰਮਦ ਬਿਨ ਜਾਇਦ ਅਲ ਨਾਹਯਾਨ ਦੇ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਸਵਾਗਤ ਕੀਤਾ ਤੇ ਉਸ ਤੋਂ ਬਾਅਦ ਇਸ ਬਿਜ਼ਨਸ ਡੀਲ ਦੀ ਗੱਲ ਕੀਤੀ, ਜਿਸ ਦੇ ਵਿੱਚ ਉਹਨਾਂ ਨੇ ਇੱਕ ਵੱਡੀ ਬਿਜ਼ਨਸ ਡੀਲ ਦੋ ਸੌ ਅਰਬ ਡਾਲਰ ਯਾਨੀ ਕਿ ਇੱਕ ਦਸ਼ਮਲਵ ਛੇ ਲੱਖ ਕਰੋੜ ਰੁਪਏ ਦੀ ਬਿਜ਼ਨਸ ਡੀਲ ਜਿਹੜੀ ਹੈ ਕੀਤੀ ਹੈ। ਤੁਸੀਂ ਸਾਰਿਆਂ ਨੇ ਗਾਣਾ ਬੱਦੋ ਬੱਦੀ ਤੋਂ ਬਾਅਦ ਚਾਹਤ ਫਤਿਹ ਅਲੀ ਖਾਨ ਦਾ ਨਾਮ ਤਾਂ ਬਹੁਤ ਸੁਣਿਆ ਹੋਵੇਗਾ। ਇਹ ਨਾਮ ਇਸ ਵੇਲੇ ਕਾਫੀ ਚਰਚਾ ਦਾ ਵਿਸ਼ਾ ਬਣ ਗਿਆ ਹੈ ਕਿਉਂਕਿ ਹੁਣ ਉਹਨਾਂ ਨੂੰ ਕਾਫੀ ਟਰੋਲ ਕੀਤਾ ਜਾ ਰਿਹਾ ਉਹਨਾਂ ਦੇ ਗਾਣੇ ਤੇ ਉਹਨਾਂ ਦੀ ਆਵਾਜ਼ ਦੇ ਚੱਕਰਾਂ 'ਚ। ਕਿਹਾ ਜਾ ਰਿਹਾ ਹੈ ਗਾਣਿਆਂ ਨੂੰ ਵਿਗਾੜਨਾ ਤਾਂ ਕੋਈ ਚਾਹਤ ਫਤਿਹ ਅਲੀ ਖਾਨ ਤੋਂ ਸਿੱਖੇ। ਸੋ ਲਗਾਤਾਰ ਟਰੋਲਿੰਗ ਕੀਤੀ ਜਾ ਰਹੀ ਉਹਨਾਂ ਦੀ। ਤੇ ਦੱਸ ਦਈਏ, ਚਾਹਤ ਫਤਿਹ ਅਲੀ ਖਾਨ ਦਾ ਇੱਕ ਹੋਰ ਨਵਾਂ ਗੀਤ ਆਉਣ ਵਾਲਾ ਹੈ ਤੇ ਇਸ ਵਿਚਾਲੇ ਚਰਚਾਵਾਂ ਇਹ ਕੀਤੀਆਂ ਜਾ ਰਹੀਆਂ ਨੇ ਕਿ ਭਾਰਤ ਦੇ ਸਾਹਮਣੇ ਪਾਕਿਸਤਾਨੀ ਫੌਜ ਦੀ ਅਸਫਲਤਾ ਹੋਣ ਤੋਂ ਬਾਅਦ ਹੁਣ ਅਨੋਖੀ ਗਾਇਕੀ ਚਾਹਤ ਫਤਿਹ ਅਲੀ ਖਾਨ ਦੀ ਜੋ ਹੈ ਸਾਹਮਣੇ ਆਈ ਹੈ, ਉਹ ਮੋਰਚਾ ਸਾਂਭੇਗੀ। ਉਹਨਾਂ ਨੇ ਆਪਣੇ ਬੇਸੁਰੀ ਆਵਾਜ਼ ਦੇ ਨਾਲ ਇੱਕ ਨਵਾਂ ਗੀਤ ਜਾਰੀ ਕਰਕੇ ਇੱਕ ਵਾਰ ਫੇਰ ਭਾਰਤ ਦੇ ਸੰਗੀਤ ਤੇ ਹਮਲਾ ਕਰ ਦਿੱਤਾ ਹੈ। ਸੰਗੀਤ ਨੂੰ ਸਮਝਣ ਵਾਲੇ ਲੋਕ ਕਹਿੰਦੇ ਨੇ ਕਿ ਜੇਕਰ ਚਾਹਤ ਫਤਿਹ ਅਲੀ ਖਾਨ ਵਰਗੇ ਸੁਰ ਸੁਰੀਲੇ ਗਾਇਕ ਨੂੰ ਨਾ ਰੋਕਿਆ ਗਿਆ ਤਾਂ ਐਟਮੀ ਪਰਮਾਣੂ ਬੰਬ ਤੋਂ ਖਤਰਨਾਕ ਜ਼ਿਆਦਾ ਇਹ ਸਾਬਤ ਹੋ ਸਕਦਾ ਹੈ ਅਤੇ ਦੁਨੀਆ ਦੇ ਲਈ ਤਬਾਹੀ ਲਿਆ ਸਕਦਾ ਹੈ। ਇਸ ਤਰੀਕੇ ਦੇ ਨਾਲ ਟਰੋਲ ਕੀਤਾ ਜਾ ਰਿਹਾ। ਦਰਅਸਲ ਬੱਦੋ ਬੱਦੀ ਗਾਣਾ ਜਦੋਂ ਆਇਆ ਸੀ ਚਾਹਤ ਫਤਿਹ ਅਲੀ ਖਾਨ ਦਾ, ਉਹ ਹੁਣ ਇਹ ਤੱਕ ਠੰਡਾ ਨਹੀਂ ਹੋਇਆ। ਹਿੱਟ ਗੀਤ ਛਈਆਂ ਛਈਆਂ ਤੇ ਬਾਅਦ ਉਹਨਾਂ ਦੇ ਵੱਲੋਂ ਇੱਕ ਨਵਾਂ ਗੀਤ ਰਿਲੀਜ਼ ਕੀਤਾ ਗਿਆ। ਹਮੇਸ਼ਾ ਵਾਂਗ ਇਸ ਗਾਣੇ ਦੇ ਵਿੱਚ ਕੋਈ ਸੁਰ ਨਹੀਂ ਹੈ ਤੇ ਨਾ ਹੀ ਕੋਈ ਤਾਲ ਹੈ, ਜਿਸ ਕਰਕੇ ਹੋਰ ਵੀ ਜਿਹੜੇ ਯੂਜ਼ਰਸ ਨੇ ਭਾਰਤ ਸਰਕਾਰ ਤੇ ਰਾਹ ਚਾਹਤ ਫਤਿਹ ਅਲੀ ਖਾਨ ਤੇ ਲਗਾਤਾਰ ਇਸ ਤੇ ਹੜਤਾਲ ਕਰਨ ਦੀ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਹੋਰ ਸੋਸ਼ਲ ਮੀਡੀਆ ਅਕਾਊਂਟ ਬੰਦ ਕੀਤੇ ਗਏ ਨੇ ਤੇ ਇਹਨਾਂ ਤੇ ਹੜਤਾਲ ਕੀਤੀ ਜਾਵੇ, ਨਹੀਂ ਤਾਂ ਪਰਮਾਣੂ ਬੰਬ ਨਾਲੋਂ ਜ਼ਿਆਦਾ ਜਿਹੜਾ ਘਾਤਕ ਇਹਨਾਂ ਦਾ ਗਾਣਾ ਭਾਰਤ ਦੇ ਸੁਰੀਲੇ ਜਿਹੜੇ ਗਾਇਕ ਨੇ ਉਹਨਾਂ ਤੇ ਘਾਤਕ ਸਾਬਤ ਹੋ ਸਕਦਾ ਹੈ। ਪਰਮਾਣੂ ਬੰਬ ਤਾਂ ਘਾਤਕ ਸਾਬਤ ਹੋਵੇ ਨਾ ਹੋਵੇ, ਪਰ ਇਹਨਾਂ ਦਾ ਗਾਣਾ ਜ਼ਰੂਰ ਘਾਤਕ ਸਾਬਤ ਹੋ ਸਕਦਾ ਹੈ। ਇਸ ਤਰੀਕੇ ਦੇ ਨਾਲ ਟਰੋਲ ਕੀਤਾ ਜਾ ਰਿਹਾ ਲਗਾਤਾਰ ਚਾਹਤ ਫਤਿਹ ਅਲੀ ਖਾਨ ਨੂੰ। ਪਾਕਿਸਤਾਨ ਦੇ ਹਾਲਾਤ ਕਿਸ ਤਰੀਕੇ ਦੇ ਨੇ, ਇਹ ਅਸੀਂ ਸਾਰਿਆਂ ਨੂੰ ਹੀ ਪਤਾ ਹੈ। ਲਗਾਤਾਰ ਜੋ ਰੀਲ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ, ਉਹ ਇਸ ਦਾ ਜਿੰਦਾ ਜਾਗਦਾ ਸਬੂਤ ਹੈ ਕਿ ਪਾਕਿਸਤਾਨ ਦੇ ਵਿੱਚ ਨਾ ਹੀ ਤਾਂ ਛੇਤੀ ਖਾਣ ਲਈ ਕੁਝ ਮਿਲਦਾ ਤੇ ਨਾ ਹੀ ਪੀਣ ਲਈ ਪਾਣੀ ਛੇਤੀ ਮਿਲਦਾ ਹੈ, ਜਿਸ ਤੋਂ ਬਾਅਦ ਲਗਾਤਾਰ ਇੱਕ ਟਰੋਲਿੰਗ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਹੁਣ ਇੱਕ ਨਵਾਂ ਅੰਕੜਾ ਜੋ ਸਾਹਮਣੇ ਆਇਆ, ਦਰਅਸਲ ਸਾਊਦੀ ਅਰਬ ਨੇ ਪੰਜ ਹਜ਼ਾਰ ਤੋਂ ਵੱਧ ਪਾਕਿਸਤਾਨੀ ਭਿਖਾਰੀਆਂ ਨੂੰ ਦੇਸ਼ ਚੋਂ ਬਾਹਰ ਕੱਢ ਦਿੱਤਾ ਹੈ। ਜੀ ਹਾਂ, ਬਿਲਕੁਲ, ਸਿਰਫ ਭੀਖ ਮੰਗਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਸਾਊਦੀ ਅਰਬ ਜਾਂਦੇ ਨੇ ਪਾਕਿਸਤਾਨੀ, ਇਹ ਗੱਲ ਕਹੀ ਗਈ ਹੈ। ਮੱਕਾ ਮਦੀਨਾ ਦੇ ਬਾਹਰ ਬੈਠਦੇ ਨੇ ਤੇ ਜਿਹੜੇ ਆਉਣ ਜਾਣ ਵਾਲੇ ਦੇਸ਼ ਵਿਦੇਸ਼ ਤੋਂ ਟੂਰਿਸਟ ਨੇ ਉਹਨਾਂ ਤੋਂ ਭੀਖ ਮੰਗਦੇ ਨੇ। ਤੇ ਦੱਸਿਆ ਜਾ ਰਿਹਾ ਸਾਊਦੀ ਅਰਬ ਦੇ ਹੋਰ ਵੀ ਕਈ ਇਸਲਾਮੀ ਦੇਸ਼ਾਂ ਦੇ ਵਿੱਚ ਭੀਖ ਮੰਗਦੇ ਹੋਏ ਪਾਕਿਸਤਾਨੀ ਜਿਹੜੇ ਨੇ ਦਿਖਾਈ ਦਿੱਤੇ ਨੇ, ਜਿਸ ਤੋਂ ਬਾਅਦ ਪਾਕਿਸਤਾਨ ਦੀ ਸੰਸਦ 'ਚ ਗ੍ਰਹਿ ਮੰਤਰੀ ਨੇ ਇਸ ਦੀ ਜਾਣਕਾਰੀ ਦਿੱਤੀ ਹੈ। ਸੋ ਇੱਕ ਪੰਜ ਹਜ਼ਾਰ ਤੋਂ ਵੱਧ ਜਿਹੜੇ ਪਾਕਿਸਤਾਨੀ ਨੇ, ਇੱਕ ਵੱਡੀ ਮਾਤਰਾ ਦੇ ਵਿੱਚ ਪਾਕਿਸਤਾਨੀ ਜਿਹੜੇ ਨੇ ਉਹਨਾਂ ਨੂੰ ਸਾਊਦੀ ਅਰਬ ਤੋਂ ਬਾਹਰ ਕੱਢ ਦਿੱਤਾ ਗਿਆ, ਜਿਹੜੇ ਕਿ ਭੀਖ ਮੰਗਦੇ ਸੀ। ਤੇ ਲਗਾਤਾਰ ਸਿਰਫ ਭੀਖ ਮੰਗਣ ਦੇ ਕਾਰਨ ਜਿਹੜੀ ਉਹਨਾਂ ਦੀ ਗਿਣਤੀ ਕਾਫੀ ਵੱਧਦੀ ਜਾ ਰਹੀ ਸੀ, ਗਿਣਤੀ ਜਿਹੜੀ ਹੈ ਲਗਾਤਾਰ ਕਾਫੀ ਵੱਧ ਚੁੱਕੀ ਸੀ। ਮੱਕਾ ਮਦੀਨਾ ਦੇ ਬਾਹਰ ਉਹ ਬਹਿੰਦੇ ਸੀਗੇ ਤੇ ਜਿਹੜੇ ਆਉਣ ਜਾਣ ਵਾਲੇ ਦੇਸ਼ ਵਿਦੇਸ਼ ਦੇ ਟੂਰਿਸਟ ਨੇ ਉਹਨਾਂ ਤੋਂ ਇਹ ਭੀਖ ਮੰਗਦੇ ਸੀ, ਜਿਸ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਗਿਆ ਹੁਣ, ਤੇ ਜਿਸ ਦੀ ਜਾਣਕਾਰੀ ਪਾਕਿਸਤਾਨ ਦੇ ਗ੍ਰਹਿ ਮੰਤਰੀ ਦੇ ਵੱਲੋਂ ਦਿੱਤੀ ਗਈ ਹੈ।